ਆ ਜਾਵੇ ਪੂਰੇ ਮਹੱਲੇ ਬੰਨੀ ਪੂਰਾ ਮਹੱਲਾ ਡੁੱਬ ਚੁੱਕਿਆ ਸਾਡਾ ਜ਼ਾਇਨ ਗੱਲਾਂ ਮੁਆਜਾ ਮਿਲੇ ਨਾ ਮਿਲੇ ਪਰ ਇੱਕ ਵਾਰ ਨੁਕਸਾਨ ਆ ਜਿਹੜਾ ਘਰ ਦਾ ਵੀ ਹੋ ਗਿਆ ਦੁਕਾਨ ਆ ਕਰਿਆਨੇ ਦੀ ਕੀਤੀ ਵਿਆਜ ਤੇ ਚੱਕ ਕੇ ਪੈਸੇ ਲੋਨ ਲੈ ਕੇ ਉਹ ਨੁਕਸਾਨ ਬਹੁਤ ਹੋਇਆ ਕਿਵੇਂ ਇੱਕ ਇੱਕ ਚੀਜ਼ ਕਰਕੇ ਜੋੜਦੇ ਆ ਆਪਾਂ ਤੇ ਆਪਦੀਆਂ ਅੱਖਾਂ ਮੂਰੇ ਇਹ ਨੁਕਸਾਨ ਹੋ ਰਿਹਾ ਦੇਖ ਰਹੇ ਆ ਆ ਪਾਣੀ ਆ ਕੱਢਣ ਨੂੰ ਦਿਲ ਕਰਦਾ ਪਰ ਕੱਢੀਏ ਕਿਵੇਂ ਕਿੰਨਾ ਕੁ ਪਾਣੀ ਕੱਢ ਲਾਂਗੇ ਬਾਲਟੀਆਂ ਨਾਲ ਬਾਲਟੀਆਂ ਪਈਆਂ ਸਾਰਾ ਸਮਾਨ ਪਿਆ ਕੱਢਣ ਨੂੰ ਪਰ ਨਿਕਲਣਾ ਨਹੀਂ ਕਿਉਂਕਿ ਬਾਹਰ ਵੀ ਪਾਣੀ ਅੰਦਰ ਵੀ ਪਾਣੀ ਤੁਸੀਂ ਰੋ ਨਾ ਪੈਂਜੀ ਤੁਸੀਂ ਬਈ ਚੁੱਪ ਕਰ ਤੁਸੀਂ ਚੁੱਪ ਕਰ ਜਾ ਰੋ ਚੁੱਪ ਕਰਾਓ ਤੁਸੀਂ ਚੁੱਪ ਕਰ ਬਿਠਾਓ ਬਿਠਾਓ ਉਹਨਾਂ ਨੂੰ ਬਿਠਾਓ ਚੁੱਪ ਕਰ ਜਾਓ ਆਹ ਨਹੀਂ ਕੋਈ ਨਹੀਂ ਉਹੀ ਗੱਲ ਨਹੀਂ ਪੈਂਦੀ ਤੁਸੀਂ ਚੁੱਪ ਕਰੋ ਕੋ ਜਲ ਚੁੱਪ ਕਰਨਾ ਮੰਮੀ ਇੰਟਰਨਲ ਹੋਵੇ ਆ ਰੱਬਾ ਉਹ ਬਾਕੀ ਇਹ ਸਾਰਾ ਘਰ ਡੁੱਬ ਗਿਆ ਸੱਟਾ ਸਮਾਨ ਡੁੱਬ ਗਿਆ ਆ ਅਸੀਂ ਕਿਵੇਂ ਬਣਾਵਾਂਗੇ ਹੁਣ ਕਿਵੇਂ ਇਹ ਬੰਦੇ ਨੂੰ 2 ਮਹੀਨੇ ਦੇ ਮੰਜੇ ਤੇ ਬੈਠੇ ਇਹਨੂੰ ਨੱਤ ਟੁੱਟੀ ਨਾਲ ਆ ਚੁੱਪ ਕਰਾਓ ਭਾਜੀ ਕਿਰਾਏ ਚੁੱਪ ਕਰਾਓ ਤੁਸੀਂ ਜਦੋਂ ਕਰਦੇ ਹੋ ਚੁੱਪ ਕਰਾਓ ਹੌਸਲਾ ਕਿਉਂ ਹਾਰਦੇ ਹੋ ਕੇ ਗਲਸਣ ਤੁਸੀਂ ਹੌਸਲਾ ਨਾ ਹਾਰੋ ਤੁਸੀਂ ਚੁੱਪ ਕਰਾਓ ਹੀਰਨ ਬਾਹ ਕੋਈ ਹੀਰੇ ਚੁੱਪ ਕਰ ਲਓ ਆਹ ਚੁੱਪ ਕਰ ਮੈਂ ਚੁੱਪ ਕਰ ਉਹ ਬਲੈਂਡ ਬਲੰਡ ਕਰਦਾ ਤਨਕ ਪ੍ਰੋਬਲਮ ਨਹੀਂ ਪਾਈ ਰਾਜਾ ਨੂੰ ਕਰਵਾਇਓ ਚੁੱਪ ਕਰ ਜਾ ਆ ਦੇਖ ਪੈਨ ਦਾ ਦਰਦ ਬਹੁਤ ਜਿਆਦਾ ਕਿਉਂਕਿ ਘਰ ਵੀ ਡੁੱਬ ਚੁੱਕਿਆ ਪਤੀ ਆ ਜਿਹੜਾ ਉਹ ਬਿਮਾਰ ਪਿਆ ਇੱਕ ਮਹੀਨੇ ਤੋਂ ਤੇ ਨੁਕਸਾਨ ਆ ਜਿਹੜਾ ਘਰੇ ਵੀ ਹੋ ਗਿਆ ਦੁਕਾਨ ਤੇ ਵੀ ਹੋ ਗਿਆ ਵਾਹਿਗੁਰੂ ਪਰਮਾਤਮਾ ਖਾਲਾ ਕਰੇ ਸਭ ਦਾ ਅਜੇ ਹਾਲਾਤ ਨਾ ਪੈਦਾ ਹੋਣ ਜੀ ਚੁੱਪ ਕਰੋ ਵੀਰੇ ਚੁੱਪ ਕਰੋ ਮਮੀ ਚੁੱਪ ਕਰ ਜੰਮੀ ਹੋਰ ਸ਼ੁਰੂ ਕਰ ਚੁੱਪ ਆਹ ਬਾਬਾ ਨਾ ਤੇ ਰੋਣ ਨਾਲ ਕੁਝ ਨਹੀਂ ਹੋਣਾ ਹੌਸਲਾ ਰੱਖੋ ਤੁਹਾਡੇ ਜਵਾਕ ਹੈ ਜੇ ਤੁਸੀਂ ਹੌਸਲਾ ਹਾਰ ਗਏ ਤੇ ਉਹਨਾਂ ਦਾ ਕੀ ਬਣੂਗਾ ਬੱਚਿਆਂ ਦਾ ਬੱਚਿਆਂ ਦਾ ਕੀ ਬਣੂਗਾ ਬੱਚਿਆਂ ਦਾ ਕੀ ਬਣੂਗਾ ਜਲਦਾ ਹੋਈ ਇਹਨਾਂ ਵੀ ਜਵਾਕਾਂ ਦਾ ਕੀ ਬਣੂਗਾ ਕੋਈ ਗੱਲ ਦੋ ਮਹੀਨੇ ਹੋ ਗਏ ਦਵਾਈ ਨੂੰ ਮੰंजे ਤੇ ਕੋਈ ਨਹੀਂ ਫਿਰ ਦੁਕਾਨ ਤੇ ਨਾ ਟਾਈਮ ਬਸ ਕਰਦੀ ਸੀ ਮੈਂ ਸਾਰਾ ਦੁਕਾਨ ਤੇ ਟਾਈਮ ਉਹ ਜੋ ਸੈਟਪਰ ਮਾਤਮਾ ਸਾਰਿਆਂ ਨੂੰ ਮਾਲਾ ਹੋ ਕਰਨੀ ਦਾ ਸਾਰਾ ਨਾਲ ਹੀ ਆ ਉਹ ਜੋ ਸਰਕਾਰਾਂ ਕਰ ਦੇਣੀਆਂ ਮੁਆਜਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਪਰਮਾਤਮਾ ਜਿਹੜੇ ਬੱਚਦੇ ਆਪਣੇ ਸਾਰੇ ਘਰਾਂ ਵਿੱਚ ਪਾਣੀ ਫਿਰ ਗਿਆ ਸਾਡੇ ਦੇ ਵੇ ਬਾੜੀ ਹੋ ਗਿਆ ਅੰਦਰ ਨਹੀਂ ਵੀਰੇ ਇਹਨਾਂ ਦਾ ਇਹਨਾਂ ਦਾ ਸਾਰਾ ਕਮਰਾ ਹੀ ਡੁੱਬ ਗਿਆ ਡਾਡਾ ਪਾਣੀ ਫੈਲਦਾ ਰਿਹਾ ਪੇਟੀਆਂ ਫਰਿਜਾਂ ਉਹੀ ਚੜੀਆਂ ਫੰਦੀਆਂ ਵਿੱਚ ਬਾਈ ਸੁਧਾ ਇੱਥੋਂ ਧਿਆਨ ਨਾਲ ਸਾਰਾ ਮਿੱਟੀ ਨਾਲ ਬੰਦੀ ਆ ਅੱਛਾ ਹਨਾ ਹਾਂ ਇੱਥੋਂ ਕਾ ਵੇ ਕਿੱਰੇ ਕੀ ਜਾਵੇ ਹੋਣਾ ਮੁੰਡੇ ਇਹਦੀ ਵੀ ਦੁਕਾਨ ਮਲ ਡੁੱਬ ਗਈ